ਸ਼ੇਖ ਫ਼ਰੀਦ ਜੀ ਸੂਫੀ ਫਕੀਰ ਪੂਰੀ ਜਾਣਕਾਰੀ, ਜਨਮ ਤੋਂ ਲੈ ਕੇ ਮੌਤ ਤੱਕ। ਚਲੋ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਬਾਬਾ ਸ਼ੇਖ ਫ਼ਰੀਦ ਜੀ ਜੀਵਨ ਕਾਲ ਗਿਆਰਾਂ ਸੌ ਤਿਹੱਤਰ ਤੋਂ ਲੈ ਕੇ ਬਾਰਾਂ ਸੌ ਛਿਆਹਠ ਈਸਵੀ ਤੱਕ। ਜਨਮ ਸਥਾਨ ਪਿੰਡ ਖੋਤਵਾਲ, ਜ਼ਿਲ੍ਹਾ ਮੁਲਤਾਨ, ਹੁਣ ਪਾਕਿਸਤਾਨ ਵਿੱਚ ਹੈ। ਦੇਹਾਂਤ ਪਾਕਪਟਨ, ਪਾਕਿਸਤਾਨ ਵਿੱਚ। ਪਿਤਾ ਦਾ ਨਾਂ ਸ਼ੇਖ ਜਮਾਲੁਦੀਨ ਸੁਲੇਮਾਨ, ਮਾਤਾ ਜੀ ਦਾ ਨਾਮ ਕਰਸੂਮ ਖਾਤੂਨ ਜਾਂ ਮਰੀਅਮ। ਪੂਰਾ ਨਾਂ ਸ਼ੇਖ ਫਰੀਦੁੱਦੀਨ ਮਸੂਦ ਸ਼ਕਰਗੰਜ। ਮੁਰਸ਼ਦ ਇਹਨਾਂ ਦੇ ਖਵਾਜਾ ਕੁਤੁਬੁੱਦੀਨ ਬਖਤਿਆਰ ਕਾਕੀ। ਉੱਤਰ ਅਧਿਕਾਰੀ ਨਿਜ਼ਾਮੁਦੀਨ ਔਲੀਆ। ਕਾਲ ਪੂਰਵ ਨਾਨਕ ਕਾਲ ਸੂਫੀ ਕਵੀ। ਸਿੱਖਿਆ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਮੁਲਤਾਨ ਵਿੱਚ ਮੁੱਢਲੀ ਸਿੱਖਿਆ ਮੌਲਾਨਾ ਮਿਨਹਾਜ ਉਦੀਨ ਤੋਂ ਲਈ। ਕੁਰਾਨ ਸਿੱਖਿਆ ਮੌਲਾਨਾ ਅਬੂ ਹਾਫਿਜ਼ ਤੋਂ। ਹਾਫਿਜ਼ ਦੀ ਪਦਵੀ ਸੋਲਾਂ ਸਾਲ ਦੀ ਉਮਰ ਵਿੱਚ ਹਾਸਲ ਕੀਤੀ। ਹਾਫਿਜ਼ ਉਸ ਨੂੰ ਕਹਿੰਦੇ ਹੈ ਜਿਸ ਨੇ ਕੁਰਾਨ ਪੜ੍ਹੀ ਹੋਵੇ ਅਤੇ ਉਸ ਨੂੰ ਕੁਰਾਨ ਮੂੰਹ ਜ਼ੁਬਾਨੀ ਯਾਦ ਹੋਵੇ। ਜਿਸ ਵਿਅਕਤੀ ਨੂੰ ਕੁਰਾਨ ਮੂੰਹ ਜ਼ੁਬਾਨੀ ਯਾਦ ਹੁੰਦੀ ਹੈ, ਉਸ ਨੂੰ ਹਾਫਿਜ਼ ਆਖਿਆ ਜਾਂਦਾ ਹੈ। ਹਾਫਿਜ਼ ਦੀ ਪਦਵੀ ਇਹਨਾਂ ਨੂੰ ਸੋਲਾਂ ਸਾਲ ਦੀ ਉਮਰ ਵਿੱਚ ਹਾਸਲ ਹੋਈ। ਭਾਸ਼ਾ ਗਿਆਨ ਇਹਨਾਂ ਨੂੰ ਅਰਬੀ, ਫਾਰਸੀ, ਹਿੰਦੀ, ਪੰਜਾਬੀ ਆਦਿ ਭਾਸ਼ਾਵਾਂ ਦਾ ਗਿਆਨ ਸੀ। ਅੱਗੇ ਵਧਦੇ ਹਾਂ। ਇਹਨਾਂ ਨੂੰ ਸ਼ਕਰਗੰਜ ਆਖਿਆ ਜਾਂਦਾ ਹੈ। ਸੂਫੀ ਕਵੀ ਦਾ ਮੋਢੀ ਵੀ ਆਖਿਆ ਜਾਂਦਾ ਹੈ। ਪੰਜਾਬੀ ਭਾਸ਼ਾ ਦੇ ਪਹਿਲੇ ਪਸਾਨ ਕਵੀ ਨੇ। ਪੰਜਾਬੀ ਸਾਹਿਤ ਦੇ ਮੀਲ ਪੱਥਰ ਬਣੇ। ਪੀਰਾਂ ਦੇ ਪੀਰ ਵੀ ਆਖੇ ਜਾਂਦੇ। ਸ਼ਲੋਕ ਬਾਰੇ ਆਪਾਂ ਗੱਲ ਕਰੀਏ, ਇਹਨਾਂ ਦੇ ਕੁੱਲ ਇੱਕ ਸੌ ਤੀਹ ਕੁੱਲ ਸ਼ਲੋਕ ਸਿਰਲੇਖ ਹੇਠ ਹਨ। ਬਾਬਾ ਫ਼ਰੀਦ ਜੀ ਦੇ ਸ਼ਲੋਕ ਇੱਕ ਸੌ ਬਾਰਾਂ, ਚਾਰ ਸ਼ਬਦ ਹਨ, ਦੋ ਸ਼ਬਦ ਰਾਗ ਆਸਾ ਵਿੱਚ, ਦੋ ਸ਼ਬਦ ਰਾਗ ਸੂਹੀ ਵਿੱਚ। ਫਾਰਸੀ ਵਿੱਚ ਰਚਨਾਵਾਂ ਰਾਹਤੁਲ ਕਲੂਬ, ਅਮਰਾਹਲ ਔਲੀਆ, ਫਾਇਦੁਸਾਇਲੀਨ। ਬਾਬਾ ਫ਼ਰੀਦ ਜੀ ਦੇ ਅਸਥਾਨ ਗੋਦੜੀ ਸਾਹਿਬ, ਟਿੱਲਾ ਬਾਬਾ ਫ਼ਰੀਦ, ਦਰਬਾਰ ਬਾਬਾ ਫ਼ਰੀਦ ਪਾਕਪਟਨ। ਪਾਕਪਟਨ ਵਿੱਚ ਬਾਬਾ ਫ਼ਰੀਦ ਜੀ ਦਾ ਮਕਬਰਾ ਹੈ, ਜਿਸ ਦੇ ਦੋ ਦਰਵਾਜ਼ੇ ਹਨ, ਨੂਰੀ ਦਰਵਾਜ਼ਾ, ਬਹਿਸ਼ਤੀ ਦਰਵਾਜ਼ਾ। ਬਾਬਾ ਫ਼ਰੀਦ ਜੀ ਦੇ ਨਾਂ ਤੇ ਸੰਸਥਾਵਾਂ ਹਨ। ਉੱਨੀ ਸੌ ਅਠਾਨਵੇਂ ਵਿੱਚ ਪੰਜਾਬ ਸਰਕਾਰ ਨੇ ਫਰੀਦਕੋਟ ਵਿੱਚ Farid University of Health Science ਦੀ ਸਥਾਪਨਾ ਬਾਬਾ ਫ਼ਰੀਦ ਜੀ ਦੇ ਨਾਂ ਤੇ ਕੀਤੀ। ਉੱਨੀ ਸੌ ਨਵਾਸੀ ਵਿੱਚ ਪਾਕਿਸਤਾਨ ਨੇ ਬਾਬਾ ਫ਼ਰੀਦ ਜੀ ਦੇ ਨਾਂ ਤੇ ਡਾਕ ਟਿਕਟ ਜਾਰੀ ਕੀਤੀ।
ਬੰਗਲਾਦੇਸ਼ ਵਿੱਚ ਇੱਕ ਵੱਡਾ ਜ਼ਿਲ੍ਹਾ ਹੈ ਜਿਸ ਦਾ ਨਾਂ ਫਰੀਦਪੁਰ ਬਾਬਾ ਫਰੀਦ ਜੀ ਦੇ ਨਾਂ ਤੇ ਰੱਖਿਆ ਗਿਆ। ਬਾਬਾ ਫਰੀਦ ਜੀ ਦੇ ਮਹੱਤਵਪੂਰਨ ਤੱਤ ਨੇ। ਬਾਬਾ ਫਰੀਦ ਜੀ ਦੀ ਬਾਣੀ ਦਾ ਅੰਗਰੇਜ਼ੀ ਵਿੱਚ ਅਨੁਵਾਦ ਰਾਣਾ ਨਈਅਰ ਨੇ ਕੀਤਾ, ਜਿਸ ਨੂੰ ਦੋ ਹਜ਼ਾਰ ਸੱਤ ਵਿੱਚ ਸਾਹਿਤ ਅਕੈਡਮੀ ਗੋਲਡਨ ਜੁਬਲੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਬਾਬਾ ਫਰੀਦ ਜੀ ਦੀ ਬਾਣੀ ਨੂੰ ਸ਼ੇਖ ਬ੍ਰਹਮ ਦੀ ਬਾਣੀ ਮੰਨਣ ਵਾਲੇ ਵਿਦਵਾਨ ਮੈਕਾਲਵ, ਬਾਬਾ ਬੁੱਧ ਸਿੰਘ, ਡਾਕਟਰ ਗੋਪਾਲ ਸਿੰਘ ਨਾਭਾ। ਟਿੱਪਣੀਆਂ ਡਾਕਟਰ ਗੁਰਦੇਵ ਅਨੁਸਾਰ ਆਪ ਜੀ ਦੀ ਸ਼੍ਰੀ ਬਿਆਨੀ ਕਰਕੇ ਹੀ ਆਪ ਨੂੰ ਗੰਜ ਸ਼ਕਰ ਕਿਹਾ ਹੋਵੇਗਾ। ਬਾਬਾ ਫਰੀਦ ਜੀ ਦੀ ਰਚਨਾ ਵਿਧਾ ਸ਼ਲੋਕ ਅਤੇ ਸ਼ਬਦ। ਬਾਬਾ ਫਰੀਦ ਜੀ ਦੀ ਬਾਣੀ ਦਾ ਕੇਂਦਰੀ ਨੁਕਤਾ ਮੌਤ ਦਾ ਭੈ। ਅੱਗੇ ਵਧਦੇ ਹਾਂ ਦੋਸਤੋ। ਰਚਨਾਵਾਂ ਦਾ ਵਿਸ਼ਾ ਸੰਸਾਰ ਦੀ ਨਾਸ਼ਮਾਨਤਾ, ਪ੍ਰਭੂ ਦੀ ਪ੍ਰੇਮ ਭਗਤੀ, ਲੋਕ ਪਰਲੋਕ ਦੇ ਰਹੱਸ। ਰਚਨਾਵਾਂ ਦੀ ਭਾਸ਼ਾ ਪੰਜਾਬੀ, ਮੁਲਤਾਨੀ ਪੰਜਾਬੀ ਲਹਿੰਦੀ ਦਾ ਪ੍ਰਭਾਵ। ਬਾਬਾ ਫਰੀਦ ਜੀ ਦੀਆਂ ਰਚਨਾਵਾਂ ਸ਼ਲੋਕ ਸ਼ੇਖ ਫਰੀਦ ਕੇ ਸਿਰਲੇਖ ਹੇਠ ਇੱਕ ਸੌ ਤੀਹ ਸ਼ਲੋਕ, ਬਾਬਾ ਫਰੀਦ ਜੀ ਦੇ ਸ਼ਲੋਕ ਇੱਕ ਸੌ ਬਾਰਾਂ, ਚਾਰ ਸ਼ਬਦ, ਦੋ ਸ਼ਬਦ ਰਾਗ ਆਸਾ ਅਤੇ ਦੋ ਸ਼ਬਦ ਰਾਗ ਸੂਹੀ। ਸਾਥੀਓ, ਆਪਣੀ ਅੱਜ ਦੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ। ਜੈ ਹਿੰਦ, ਜੈ ਭਾਰਤ, ਸਤਿ ਸ਼੍ਰੀ ਅਕਾਲ ਜੀ।